ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਨਾ। ਤੇ ਇੱਥੇ ਅੱਜ ਦਿਨ ਸੀਗਾ ਵੀਰਵਾਰ ਦਾ ਤੇ ਸ਼ਾਮ ਦਾ ਟਾਈਮ ਸੀਗਾ ਹਨਾ। ਤੇ ਮੈਂ ਲੱਗੀ ਸੀ ਸਬਜ਼ੀ ਬਣਾਉਣ। ਅੱਗੇ ਸ਼ਾਮ ਦੀ ਸਬਜ਼ੀ ਤਾਂ ਨਹੀਂ ਮੈਂ ਬਣਾਉਂਦੀ ਹੈਗੀ, ਮੇਰੀ ਜਠਾਣੀ ਬਣਾਉਂਦੀ ਹੈਗੀ ਹੈ ਹਨਾ। ਤੇ ਅੱਜ ਉਹ ਚਲੇ ਗਏ ਹੈਗੇ ਸੀਗੇ ਪੇਕੇ। ਉਹਨਾਂ ਦੇ ਵੀ ਨਾ ਅਸਲ ਦੇ ਵਿੱਚ ਵੀ ਉਹਨਾਂ ਨੂੰ ਛੇਤੀ ਜਾਣਾ ਪੈਂਦਾ। ਉਹਨਾਂ ਦੇ ਮੰਮੀ ਪਾਪਾ ਹੀ ਹੈ ਇੱਥੇ, ਉਹਨਾਂ ਦਾ ਬ੍ਰਦਰ ਜਿਹੜਾ ਫੋਰਨ ਰਹਿੰਦਾ ਹੈ ਨਾ, ਭਰਾ ਭਰਜਾਈ ਹੈ। ਤੇ ਫਿਰ ਮੰਮੀ ਪਾਪਾ ਨੂੰ ਕੋਈ ਮਤਲਬ ਮਾੜੀ ਮੋਟੀ ਦਿੱਕਤ ਹੋ ਜਾਂਦੀ ਹੈ ਕਈ ਵਾਰੀ, ਤਾਂ ਵੀ ਜਾਣਾ ਪੈਂਦਾ। ਫਿਰ ਕਈ ਵਾਰੀ ਹੈ ਨਾ ਵੀ ਜਿਵੇਂ ਇਕੱਲਿਆਂ ਦਾ ਜੀਅ ਨਹੀਂ ਲੱਗਦਾ, ਚਲੋ 2 ਦਿਨ ਫਿਰ ਵੀ ਜਾ ਆਉਂਦੇ ਆ। ਛੁੱਟੀਆਂ ਵੱਧ ਗਈਆਂ ਸੀ, ਵੈਸੇ ਤਾਂ ਸਕੂਲ ਪੜ੍ਹਾਉਂਦੇ ਆ ਹੈ ਨਾ, ਤੇ ਘਰੇ ਕਲਾਸਾਂ ਲੱਗਦੀਆਂ ਹੈਗੀਆਂ, ਔਨਲਾਈਨ ਕਲਾਸਾਂ ਲਾਉਂਦੇ ਹੈਗੇ ਆ। ਤੇ ਹੁਣ ਉਹ ਚਲੇ ਗਏ ਸੀਗੇ, ਕਹਿੰਦੇ ਚਲੋ ਦੋ ਚਾਰ ਹੋਰ ਵੱਧ ਗਈਆਂ ਹੈਗੀਆਂ ਹਨਾ, ਵੀ ਮੰਡੇ ਤੱਕ ਸਕੂਲ ਲੱਗਣੇ ਹੈਗੇ ਆ, ਵਿੱਚੋਂ ਦੀ ਚਲੋ 2 ਦਿਨ ਜਾ ਆਉਂਦੇ ਹੈਗੇ ਆ ਹਨਾ। ਇਹੀ ਹੁੰਦਾ ਹੈਗਾ ਵੀ ਚਲੋ ਨਹੀਂ ਛੁੱਟੀਆਂ ਵੀ ਰੈਗੂਲਰ ਹੁੰਦੇ ਆ ਜਿਵੇਂ, ਉਦੋਂ ਤਾਂ ਜਾਇਆ ਨਹੀਂ ਜਾਂਦਾ। ਤੇ ਇੱਥੇ ਮੈਂ ਲੱਗੀ ਸੀਗੀ ਅੱਜ ਪੇਠੇ ਦੀ ਸਬਜ਼ੀ ਬਣਾਉਣ। ਤੇ ਪੇਠੇ ਦੀ ਸਬਜ਼ੀ ਨਾ ਬੱਚਿਆਂ ਨੂੰ ਤਾਂ ਬਿਲਕੁਲ ਹੀ ਪਸੰਦ ਨਹੀਂ, ਤੇ ਬੱਚਿਆਂ ਦੀ ਕੀ ਗੱਲ ਕਰਾਂ ਵੀ ਵੱਡਿਆਂ ਨੂੰ ਨਹੀਂ ਪਸੰਦ ਹੈਗੀ ਹਨਾ। ਮੰਮੀ ਖਾ ਲੈਂਦੇ ਆ, ਮੈਂ ਖਾ ਲੈਂਦੀ ਹਾਂ ਹਨਾ। ਮੈਨੂੰ ਤਾਂ ਬਹੁਤ ਵਧੀਆ ਲੱਗਦੀ ਹੈਗੀ ਆ, ਬਸ ਪਾਣੀ ਜਿਹਾ ਨਾ ਰਵੇ ਉਹਦੇ ਵਿੱਚ, ਸੁੱਕੀ ਜਿਹੀ ਬਣੀ ਹੋਵੇ ਨਾ ਤਾਂ ਬਹੁਤ ਟੇਸਟੀ ਹੁੰਦੀ ਹੈ। ਮੰਮੀ ਮੈਨੂੰ ਕਹਿੰਦੀ ਸੀ ਕਿ ਮਿੱਠੀ ਬਣਾ ਲੈ, ਵਿੱਚ ਗੁੜ ਪਾ ਲਾ ਜਾਂ ਸ਼ੱਕਰ ਪਾ ਲਾ। ਮੈਂ ਕਿਹਾ ਵੀ ਮਿੱਠੀ ਹੋ ਗਈ ਤਾਂ ਇਹਨਾਂ ਨੇ ਜਮੇ ਹੀ ਨਖਰੇ ਮਾਰਨੇ ਆ, ਬਿਲਕੁਲ ਹੀ ਨਹੀਂ ਖਾਣੀ ਹੈਗੀ ਹਨਾ। ਤੇ ਮੈਂ ਕਿਹਾ ਚਲੋ ਦੇਖਦੇ ਹਾਂ, ਟਰਾਈ ਕਰਦੇ ਹਾਂ। ਤੇ ਇੱਥੇ ਮੈਂ ਕਿਹਾ ਸੀ ਚਲੋ ਵਾਹਵਾ ਸਾਰਾ ਮੈਂ ਲਸਣ ਤੇ ਮਤਲਬ ਅਦਰਕ ਵਗੈਰਾ ਵਧੀਆ ਤੜਕਾ ਬਣਾ ਲੂੰਗੀ ਤੇ ਸ਼ਾਇਦ ਫੇਰ ਹੀ ਖਾ ਲੈਣ ਹਨਾ। ਇਹਦੇ ਪਾਪਾ ਨੂੰ ਤਾਂ ਬਸ ਹਲਦੀ ਹਲਦੀ ਦਾ ਕਲਰ ਸੁੱਕੀਆਂ ਸਬਜ਼ੀਆਂ 'ਚ ਦਿਖਦਾ ਰਹਿੰਦਾ ਹੈਗਾ। ਕਹਿਣਗੇ ਵੀ ਹਲਦੀ ਜੀ ਮੈਨੂੰ ਚੰਗੀ ਨਹੀਂ ਲੱਗਦੀ, ਬਾਹਲਾ ਡਾਰਕ ਕਲਰ ਹੁੰਦਾ ਜਿਵੇਂ ਹਨਾ, ਬਸ ਬਹਾਨਾ ਜਿਹਾ ਲਾਈ ਜਾਂਦੇ ਹੈਗੇ ਆ, ਇਹਨਾਂ ਨੂੰ ਕੁਛ ਵੀ ਟੇਸਟੀ ਨਹੀਂ ਲੱਗਦਾ। ਤੇ ਆਈਂ ਵੱਡੇ ਵੀਰ ਜੀ ਹੈਗੇ ਆ, ਉਹ ਤਾਂ ਮੋਸਟਲੀ ਉਹਨਾਂ ਨੂੰ ਕੋਈ ਸਬਜ਼ੀ ਨਹੀਂ ਪਸੰਦ। ਉਹ ਬਾਹਰ ਰਹਿੰਦੇ ਨਾ, ਉੱਥੇ ਟਿਫਨ ਲੱਗਾ ਹੈਗਾ ਤੇ ਉਹਨਾਂ ਨੂੰ ਉਹ ਟੇਸਟ ਪਿਆ ਵਾ, ਉਹ ਉਵੇਂ ਦੀ ਲਾਈਕ ਕਰਦੇ ਆ। ਹੁਣ ਆਪਣਾ ਹਨਾ ਇਹ ਤਾਂ ਪਰਸਨ ਟੂ ਪਰਸਨ ਵੈਰੀ ਹੋ ਜਾਂਦਾ ਹੈਗਾ ਵੀ ਆਪਣਾ ਹੱਥ ਬਦਲ ਜਾਂਦਾ ਹੈਗਾ ਹਨਾ, ਸਭ ਦਾ ਅਲੱਗ-ਅਲੱਗ ਹੁੰਦਾ ਵੀ। ਤੇ ਮੈਂ ਇਸ ਤਰੀਕੇ ਨਾਲ ਬਸ ਥੋੜ੍ਹਾ ਜਿਹਾ ਜਿਵੇਂ ਤੇਲ ਪਾ ਲਿਆ ਹੈਗਾ। ਤੇਲ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਅਦਰਕ ਤੇ ਲਸਣ ਪਾਉਂਦੀ ਹਾਂ। ਜਦੋਂ ਉਹ ਥੋੜ੍ਹਾ ਬਰਾਊਨ ਜਿਹਾ ਹੋ ਜਾਂਦਾ ਵੀ ਉਹਦੀ ਥੋੜ੍ਹੀ ਕੱਚੇ ਦੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਹਨਾ, ਉਹ ਜ਼ਿਆਦਾ ਅਲੱਗ ਤੋਂ ਭੁੰਨ ਲੈਂਦੀ ਹੈਗੀ ਆ। ਤੇ ਇਸ ਤੋਂ ਬਾਅਦ ਮੈਂ ਪਾਇਆ ਹੈਗਾ ਸੀਗਾ ਇਹਦੇ ਵਿੱਚ ਪਿਆਜ਼, ਤੇ ਮੈਂ ਹਰੀਆਂ ਮਿਰਚਾਂ ਜਿਹੜੀਆਂ ਉਹ ਟਮਾਟਰ ਦੇ ਨਾਲ ਹੀ ਕੱਟਦੀ ਹਾਂ, ਕਿਉਂਕਿ ਫਿਰ ਉਹ ਚੜ੍ਹਦੀਆਂ ਜੇ ਨਹੀਂ ਹਨਾ, ਨਹੀਂ ਤਾਂ ਇਹਨਾਂ ਨੂੰ ਉਹ ਵੀ ਚੜ੍ਹ ਜਾਂਦਾ, ਭੌਂਕਣੀ ਜਿਹੀ ਲੱਗ ਜਾਂਦੀ ਹੈ, ਫਿਰ ਛਿੱਕਾਂ ਛੁੱਕਾਂ ਜਿਹੀਆਂ ਮਾਰਨ ਲੱਗ ਜਾਂਦੇ ਆ। ਇਸ ਤੋਂ ਬਾਅਦ ਮੈਂ ਪਿਆਜ਼ ਪਾਤਾ ਸੀਗਾ। ਪਿਆਜ਼ ਚੰਗੀ ਤਰ੍ਹਾਂ ਜਦੋਂ ਭੁੰਨ ਗਿਆ ਸੀਗਾ, ਇਸ ਤੋਂ ਬਾਅਦ ਮੈਂ ਮਸਾਲੇ ਪਾਏ ਸੀਗੇ ਹਨਾ। ਦੇਖੋ, ਮੈਂ ਹਰੀ ਮਿਰਚ ਤੇ ਟਮਾਟਰ ਇਕੱਠਾ ਹੀ ਕੱਟਦੀ ਹੁੰਦੀ ਹੈਗੀ ਆ। ਤੇ ਇੱਕ ਵੱਡਾ ਟਮਾਟਰ ਮੈਂ ਲੈ ਲਿਆ ਸੀ। ਮੈਂ ਕਿਹਾ ਚਲੋ ਖਟਾਸ ਜਿਹੀ ਥੋੜ੍ਹੀ ਜਿਹੀ ਜ਼ਿਆਦਾ ਹੋ ਜਾਵੇ ਹਨਾ, ਵੀ ਕਿਸੇ ਤਰੀਕੇ ਨਾਲ ਵੀ ਟੇਸਟ ਬਣ ਜਾਵੇ ਹਨਾ। ਪੇਠਾ ਲੈ ਤਾਂ ਲਿਆ, ਮੈਨੂੰ ਲੱਗਦਾ ਵੀ ਸਾਰੇ ਸੀਜ਼ਨ 'ਚ ਪਹਿਲੀ ਵਾਰੀ ਪੇਠਾ ਬਣਾਉਣ ਲੱਗੇ ਹੋਵਾਂਗੇ। ਤੇ ਅਸੀਂ ਲੇਡੀਜ਼ ਤਾਂ ਵੈਸੇ ਬਹੁਤ ਘੱਟ ਨਖਰੇ ਮਾਰਦੇ ਆ, ਵੀ ਜੋ ਆਉਂਦਾ ਹਨਾ ਵੀ ਛਕ ਲਈਦਾ।
ਬਸ ਡਰਾਈ ਮਸਾਲੇ ਦੇ ਵਿੱਚ ਕੀ ਹੈਗਾ, ਇਹਦੇ ਵਿੱਚ ਹਲਦੀ ਪਾਈ ਹੈਗੀ ਹੈ, ਨਮਕ ਪਾਤਾ ਤੇ ਮਿਰਚ ਪਾਤੀ ਹੈਗੀ ਆ। ਹੋਰ ਐਕਸਟਰਾ ਆਪਾਂ ਦੂਸਰੇ ਮਸਾਲੇ ਯੂਜ਼ ਨਹੀਂ ਕਰਦੇ। ਉਹ ਰੇਅਰਲੀ ਕਿਸੇ ਨਾ ਕਿਸੇ ਚੀਜ਼ ਵਿੱਚ ਕਦੇ ਕਦੇ ਪਾਉਂਦੀ ਹੁੰਦੀ ਹਾਂ, ਜਿਵੇਂ ਕੜ੍ਹੀ ਬਣਾਈ ਤਾਂ ਮੈਂ ਉੱਪਰ ਦੀ ਪਾਤਾ, ਹਨਾ। ਤੇ ਕਈ ਵਾਰੀ ਚਨਿਆਂ ਦੀ ਸਬਜ਼ੀ ਕਿਸੇ ਨੇ ਆਉਣਾ ਹੈਗਾ ਤਾਂ ਉਦੋਂ ਉੱਪਰ ਦੀ ਪਾਤਾ, ਡੇਲੀ ਵਾਂਗੂ ਨਹੀਂ ਯੂਜ਼ ਕਰਦੀ ਹੈਗੀ ਮੈਂ। ਤੇ ਲਓ ਥੋੜਾ ਜਿਹਾ ਪਾਣੀ ਪਾਇਆ ਹੈਗਾ। ਇਹ ਪਾਣੀ ਜਦੋਂ ਪੂਰਾ ਸੁੱਕ ਜੂਗਾ ਹਨਾ, ਨਾਲ ਤੇ ਇਹ ਰਿੱਝ ਜੂਗੀ, ਉਦੋਂ ਤੱਕ ਕਲਰ ਵੀ ਸੋਹਣਾ ਆ ਜੂਗਾ, ਘਿਓ ਤੇਲ ਦਾ ਛੱਡਿਆ ਆਊਗੀ ਹਨਾ। ਤੇ ਓਨੇ ਟਾਈਮ ਦੇ ਵਿੱਚ ਮੈਂ ਲੱਗੀ ਸੀ ਪਿਆਜ਼ ਕੱਟਣ, ਕਿਉਂਕਿ ਪਿਆਜ਼ ਮੈਂ ਕਾਫੀ ਜ਼ਿਆਦਾ ਪਾਉਣੇ ਸੀ। ਪਿਆਜ਼ਾਂ ਦੇ ਸਿਰ 'ਤੇ ਮੈਨੂੰ ਇਹ ਸੀਗਾ ਵੀ ਥੋੜੀ ਟੇਸਟੀ ਬਣ ਜੂਗੀ ਹਨਾ। ਇਸ ਤਰੀਕੇ ਨਾਲ ਹੀ ਬਣਾਉਣੀ ਹੈਗੀ। ਤੇ ਹੁਣ ਮੇਰਾ ਪੂਰੀ ਤਰ੍ਹਾਂ ਸੁੱਕ ਚੁੱਕਾ ਸੀ ਦੇਖੋ ਹਨਾ। ਤੇ ਇਹਦੇ ਵਿੱਚ ਮੈਂ ਹੌਲੀ ਹੌਲੀ ਕਰਕੇ ਸਾਰੇ ਪਿਆਜ਼ ਤੇ ਇਹਦੇ ਵਿੱਚ ਜਿਹੜਾ ਪੇਠਾ ਕੱਟਿਆ ਹੋਇਆ ਸੀ ਉਹ ਵਿੱਚ ਪਾਤਾ ਸੀ। ਵੈਸੇ ਪੇਠਾ ਨਾ ਵੀ ਛਿਲਕਾ ਲਾਉਣਾ ਬਹੁਤ ਔਖਾ ਹੈ ਹਨਾ, ਕਾਫੀ ਹਾਰਡ ਹੁੰਦਾ। ਤੇ ਮੰਮੀ ਕਹਿੰਦੀ ਲੈ ਮੇਰੀ ਤਾਂ ਕਰਦੀ ਵਿੰਗੀ ਹੋ ਗਈ ਹਨਾ ਪੇਠਾ ਕੱਟਦੇ ਕੱਟਦੇ। ਤੇ ਕਈ ਲੋਕ ਮੈਂ ਦੇਖਿਆ ਵੀ ਪੇਠਾ ਸਿੱਧਾ ਹੀ ਕੱਟ ਦਿੰਦੇ। ਮੇਰੇ ਮੰਮੀ ਵੀ ਕਦੇ ਕਦੇ ਪੇਠਾ ਛਿਲਕੇ ਸਮੇਤ ਹੀ ਕੱਟ ਦਿੰਦੇ ਸੀ ਤੇ ਉਹ ਛਿਲਕਾ ਵੀ ਵਧੀਆ ਰਿੱਝ ਜਾਂਦਾ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਪੇਠੇ ਨੂੰ ਛਿਲਕੇ ਸਮੇਤ ਕੱਟਦੇ ਹੈਗੇ ਆ ਤੇ ਕਿਹੜੇ ਕਿਹੜੇ ਛਿਲਕਾ ਲਾਹ ਕੇ ਕੱਟਦੇ ਹੈਗੇ ਆ। ਤੇ ਮੋਸਟਲੀ ਮੈਂ ਦੇਖਿਆ ਹਲਵਾਈ ਵਗੈਰਾ ਹੁੰਦੇ ਆ ਜਾਂ ਜਿਵੇਂ ਆਪਾਂ ਲੰਗਰ ਦੇ ਵਿੱਚ ਇਹ ਸਬਜ਼ੀ ਬਹੁਤ ਜ਼ਿਆਦਾ ਹੁੰਦੀ ਹੈਗੀ ਆ। ਕਿਤੇ ਵੀ ਲੰਗਰ ਲੱਗਿਆ ਹੁੰਦਾ ਨਾ, ਪੂਰੀਆਂ ਦੇ ਨਾਲ ਵੀ ਇਹ ਸਬਜ਼ੀ ਯੂਜ਼ ਕੀਤੀ ਜਾਂਦੀ ਹੈ ਨਾ, ਉੱਥੇ ਨਾ ਇਹ ਜ਼ਰੂਰ ਹੁੰਦਾ ਛਿਲਕੇ ਸਮੇਤ। ਸਬਜ਼ੀ ਬਣਾ ਕੇ ਤੇ ਮੈਂ ਹੁਣ ਸਿਮ ਤੇ ਕਰਤੀ ਹੈਗੀ ਆ। ਆਟਾ ਗੁੰਨਿਆ ਪਿਆ, ਆਪਾਂ ਠਹਿਰ ਕੇ ਬਣਾਵਾਂਗੇ ਫੁਲਕੇ ਹਨਾ। ਹੁਣ ਨਾ ਸ਼ਾਮ ਜਿਹਦਾ ਟਾਈਮ ਹੋ ਗਿਆ 7 ਵਜੇ ਦਾ, ਤੇ ਕੋਠੇ ਤੇ ਬਹੁਤ ਸੋਹਣਾ ਇਨਵਾਇਰਨਮੈਂਟ ਹੈ, ਕਿਉਂਕਿ ਅੱਜ ਨਾ ਧੁੱਪ ਨਿਕਲੀ ਸੀਗੀ ਇੱਥੇ ਤੇ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ। ਇਹਦੇ ਪਾਪਾ ਐਕਸਰਸਾਈਜ਼ ਕਰੀ ਜਾਂਦੇ ਸੀ ਹਾਰਦਿਕ ਦੇ ਉੱਪਰ, ਉਹ ਵੀ ਪਤੰਗ ਲੈ ਕੇ ਉੱਪਰ ਚਲਾ ਗਿਆ ਤੇ ਮੈਨੂੰ ਆਵਾਜ਼ਾਂ ਮਾਰੀ ਜਾਂਦੇ ਸੀਗੇ। ਤੇ ਚਲੋ ਦੇਖਦੇ ਹੈਗੇ ਹਨਾ ਉੱਪਰ ਕਿਵੇਂ ਦਾ ਲੱਗ ਰਿਹਾ ਹੈਗਾ, ਠੰਡੀ ਹਵਾ ਚੱਲਦੀ ਹੈ। ਸਿੱਖ ਗਿਆ? ਲੋ ਹੁਣ ਤੇਰੇ ਪਾਪਾ ਦਾ ਫੋਨ ਆ ਗਿਆ। ਚੱਲ ਫੜ ਲੈ ਫਿਰ ਪਤੰਗ, ਫੜ ਲੈ, ਡੋਰ ਫੜ ਲੈ। ਇੱਥੇ ਨਾ ਗਲੀ 'ਚ ਪਿੱਛੇ ਗਣਪਤੀ ਵਾਲੇ ਹਨਾ ਮਤਲਬ ਕੀਰਤਨ ਕਰਦੇ ਹੁੰਦੇ ਆ। ਗਣਪਤੀ ਕੱਲ੍ਹ ਨੂੰ ਵਿਸਰਜਨ ਕਰਨਗੇ ਉਹ ਸ਼ਾਇਦ, ਉਹ ਇਦੋਂ ਅੱਗੇ ਹੁੰਦੇ ਆ, ਦਿਖਦੇ ਨਹੀਂ ਹਨਾ ਇੱਧਰ ਵੀਡੀਓ ਦੇ ਵਿੱਚ। ਦੇਖ ਟਰਾਈ ਕਰਕੇ ਫਿਰ ਉੱਪਰ ਨੂੰ ਉਡਾ ਕੇ ਤਾਂ ਦੇਖ।
ਤੇ ਇੱਥੇ ਮੰਮੀ ਲੈ ਕੇ ਆਏ ਸੀਗੇ ਸਬਜ਼ੀਆਂ। ਸਬਜ਼ੀਆਂ ਮੰਮੀ ਕਾਫੀ ਇਕੱਠੀਆਂ ਲੈ ਆਉਂਦੇ ਹੈਗੇ ਦੋ ਤਿੰਨ, ਜਿਵੇਂ ਆਲੂ ਖਤਮ ਹੋਏ ਸੀ ਉਹ ਲਿਆਏ ਹਨਾ, ਤੇ ਇੱਕ ਡਰਾਈ ਸਬਜ਼ੀਆਂ ਹੁੰਦੀਆਂ ਫਰੋਜ਼ਨ ਹਨਾ, ਕੱਟੀਆਂ ਵੀ ਮਿਕਸ ਹੁੰਦੀਆਂ, ਉਹ ਲੈ ਆਉਂਦੇ ਹੁੰਦੇ ਆ। ਕਈ ਵਾਰੀ ਹਫਤੇ ਵਿੱਚ ਇੱਕ ਅੱਧੀ ਵਾਰੀ ਬਣਾ ਲੈਂਦੇ ਆ, ਫਿਰ ਮੀਂਹ ਦਾ ਕੋਈ ਪਤਾ ਨਹੀਂ, ਇਸ ਕਰਕੇ ਇਕੱਠੀਆਂ ਸਟੋਰ ਕਰਕੇ ਰੱਖ ਲੈਂਦੇ ਆ। ਤੇ ਹੁਣ ਮੰਮੀ ਫ੍ਰੀ ਹੋ ਗਏ ਸੀਗੇ ਤੇ ਗੱਲਾਂ ਮਾਰਦੇ ਆ ਆਪਦੀਆਂ ਸਹੇਲੀਆਂ ਨਾਲ ਫੋਨ ਕਰਕੇ ਹਨਾ। ਇਹ ਵੀ ਟਾਈਮ ਜਿਹਾ ਵਧੀਆ ਹੁੰਦਾ ਹਨਾ ਇਸ ਟਾਈਮ ਤੇ, ਮਤਲਬ ਥੋੜਾ ਜਿਹਾ ਫ੍ਰੀ ਹੁੰਦਾ ਅਗਲਾ ਹਨਾ, ਕੋਈ ਬੱਚਿਆਂ ਦੀ ਬਾਹਲੀ ਟੈਨਸ਼ਨ ਨਹੀਂ ਹੁੰਦੀ, ਕੋਈ ਪੜ੍ਹਾਉਣ ਦੀ, ਕੋਈ ਕੰਮ ਧੰਦੇ ਦੀ ਹਨਾ। ਇਸ ਏਜ ਦੇ ਵਿੱਚ ਆ ਕੇ ਏਜ ਪੀਰੀਅਡ ਇਹੋ ਜਿਹਾ ਹੁੰਦਾ ਇਹ ਹਨਾ।
ਕੱਲ ਨੂੰ ਅਸੀਂ ਜਾਣਾ ਸੀਗਾ, ਮੇਰੇ ਬ੍ਰਦਰ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀਜ਼ਾ ਆ ਗਿਆ, ਤੇ ਸਾਰਿਆਂ ਨੇ ਆਉਣਾ ਹੈਗਾ, ਰਿਸ਼ਤੇਦਾਰ ਸਾਰੇ ਮਿਲਣ ਆਉਣਗੇ, ਉਹ ਆਉਣਗੇ ਪਰਸੋਂ ਤੇ ਮੈਂ ਜਾਣਾ ਸੀ ਕੱਲ ਨੂੰ। ਮੈਨੂੰ ਇਹ ਸੀ ਤਿਆਰੀ ਕਰਦਾ ਹਨਾ, ਛੋਟੇ ਛੋਟੇ ਕੰਮ ਕਿੰਨੇ ਹੀ ਪਏ ਸੀਗੇ ਕਰਨ ਵਾਲੇ, ਤੇ ਦੇਖਦੀ ਹਾਂ ਜੇ ਨਿਬੜ ਗਏ ਰਾਤ ਤੱਕ ਹਨਾ। ਦੋ ਚਾਰ ਕੰਮ ਪਏ ਸੀਗੇ ਹਲੇ ਹੋਰ, ਤੇ ਮੈਂ ਕੱਪੜੇ ਪ੍ਰੈਸ ਕਰਨੇ ਸੀ। ਕੱਪੜੇ ਮੇਰੇ ਨਿਊ ਸਟਿਚ ਕਰਵਾਏ ਹੈਗੇ ਆ ਤੇ ਮੈਂ ਨਾ ਉਹ ਇੱਕ ਵਾਰ ਵੀ ਨਹੀਂ ਪਾਏ ਹਾਲੇ, ਤੇ ਕਿਉਂਕਿ ਉਹ ਹੀ ਜੇ ਪ੍ਰੈਸ ਕੀਤੇ ਹੁੰਦੇ ਹੈਗੇ ਆ। ਅੱਗੇ ਤਾਂ ਮੈਂ ਧੋਬੀ ਤੋਂ ਕਰਵਾ ਲੈਂਦੀ ਹੁੰਦੀ ਆ, ਪਰ ਹੁਣ ਗਲੀਆਂ 'ਚ ਪਾਣੀ ਸੀਗਾ ਤੇ ਮੈਂ ਭੇਜੇ ਹੀ ਨਹੀਂ ਗੇ। ਹੁਣ ਜੇ ਮੈਂ ਅੱਜ ਭੇਜਦੀ ਹਾਂ ਤੇ ਕੱਲ ਨੂੰ ਹੁਣ ਸੁਬਾਹ ਤੱਕ ਦੇਣੇ ਨਹੀਂ। ਵੈਸੇ ਜਾਵਾਂਗੇ ਤਾਂ ਕੱਲ ਨੂੰ ਅਸੀਂ ਦੁਪਹਿਰ ਤੋਂ ਬਾਅਦ, ਤੇ ਉਦੋਂ ਤੱਕ ਮੈਂ ਕਿਹਾ ਚਲੋ ਪ੍ਰੈਸ ਕਰ ਲੂੰਗੀ ਹਨਾ। ਇੱਥੇ ਮੈਂ ਲੱਗੀ ਸੀਗੀ ਕੱਪੜੇ ਤੈਅ ਕਰਨ ਨਾ, ਮੈਂ ਕਿਹਾ ਚਲੋ ਕੱਪੜੇ ਤੈਅ ਕਰਦੀ ਹਾਂ, ਕੰਮ ਨਿਬੇੜ ਦਿੰਦੇ ਹੈਗੇ ਇਹ ਵਾਲੇ ਜਿਹੜੇ ਪਏ ਹੈਗੇ ਆ, ਬਾਕੀ ਦੇਖ ਲਓ। ਇੱਥੇ ਮੈਂ ਹੁਣ ਦਹੀਂ ਜਮਾਤਾ ਹੈਗਾ, ਅੱਧਾ ਡੋਂਗਾ ਤਾਂ ਮੇਰੇ ਕੋਲ ਦਹੀਂ ਦਾ ਪਹਿਲਾਂ ਹੀ ਪਿਆ ਸੀਗਾ ਹਨਾ। ਮੈਂ ਨਹਾ ਕੇ ਆਈ ਸੀਗੀ ਤੇ ਮੈਂ ਅੱਧਾ ਹੀ ਜਮਾਇਆ ਹੈਗਾ ਕਿਉਂਕਿ ਯਸ਼ੂ ਤੇ ਉਹਦੀ ਮੰਮੀ ਤਾਂ ਚਲੇ ਗਏ। ਹੁਣ ਮੈਂ ਰੱਖਦੀ ਹੈਗੀ ਇਹਨੂੰ ਇੱਥੇ ਕਿਚਨ 'ਚ, ਜਿੱਦਾਂ ਦੇ ਮੀਂਹ ਪੈਂਦੇ ਹੈਗੇ ਆ। ਪਹਿਲਾਂ ਮੈਂ ਪੌੜੀਆਂ 'ਚ ਰੱਖ ਦਿੰਦੀ ਸੀ, ਹੁਣ ਮੈਨੂੰ ਇਹ ਹੈ ਵੀ ਬਾਰਿਸ਼ ਹੋਣ ਲੱਗ ਪਈ ਹੈ। ਬਸ ਮੈਂ ਇੱਕ ਤੁਪਕਾ ਹੀ ਇਹਦੇ ਵਿੱਚ, ਇੱਕ ਡ੍ਰੌਪਸ ਜਿਵੇਂ ਕਹਿ ਲਓ ਹਨਾ, ਜਾਗ ਦੀ ਪਾਉਣੀ ਆ। ਤੁਸੀਂ ਪਤਾ ਨਹੀਂ ਇਹਨੂੰ ਕੀ ਕਹਿੰਦੇ ਹੋਵੋਗੇ, ਦੇਖੋ ਜਿਵੇਂ ਬਸ ਐਵੇਂ ਹੀ ਮਿਲਾ ਦੇਣਾ ਹੁੰਦਾ, ਮੈਂ ਮਿਕਸ ਕਰ ਦੇਣਾ ਹੁੰਦਾ। ਜੇ ਜ਼ਿਆਦਾ ਲਾਉਂਦੇ ਆ ਤਾਂ ਜ਼ਿਆਦਾ ਖੱਟਾ ਹੋ ਜਾਂਦਾ ਹੈਗਾ। ਤੁਸੀਂ ਇਹਨੂੰ ਪਤਾ ਨਹੀਂ ਕੀ ਕਹਿੰਦੇ ਆ, ਅਸੀਂ ਜਾਗ ਲਾਉਣਾ ਕਹਿੰਦੇ ਆ। ਕਈ ਲੋਕ ਵੈਸੇ ਖੱਟਾ ਲਾਉਣਾ ਵੀ ਕਹਿ ਦਿੰਦੇ ਆ, ਪਰ ਪਤਾ ਨਹੀਂ ਹਨਾ ਅਲੱਗ-ਅਲੱਗ ਇਲਾਕੇ ਦੇ ਹਿਸਾਬ ਨਾਲ ਹੀ ਕਹਿੰਦੇ ਆ। ਪਹਿਲੇ ਮੈਂ ਦੁੱਧ ਉਬਾਲ ਕੇ ਉਹਨੂੰ ਰੱਖਿਆ ਹਨਾ ਠੰਡਾ ਕਰਨ ਵਾਸਤੇ। ਠੰਡਾ ਕਰਨ ਵਾਸਤੇ ਵੀ ਮੈਂ ਪਾਣੀ ਪਾ ਕੇ ਰੱਖਦੀ ਹਾਂ, ਮੈਨੂੰ ਇਹ ਹੁੰਦਾ ਕਿ ਛੇਤੀ ਹੋ ਜਾਊਗਾ ਹਨਾ, ਨਹੀਂ ਤਾਂ ਟਾਈਮ ਲੱਗ ਜਾਂਦਾ। ਫਿਰ ਮੈਂ ਇਹਨੂੰ ਪੁਣ ਕੇ ਨਾ ਮਲਾਈ ਲਾਹ ਲੈਂਦੀ ਹੁੰਦੀ ਆ। ਡਾਕਟਰ ਨੇ ਕਿਹਾ ਸੀ, ਪਹਿਲਾਂ ਤਾਂ ਵੈਸੇ ਹੀ ਬਣਾ ਲੈਂਦੀ ਹੁੰਦੀ ਸੀ ਮੈਂ ਵੀ ਸਣੇ ਮਲਾਈ ਜਮਾ ਦਿੰਦੀ ਹੁੰਦੀ ਸੀ, ਡਾਕਟਰ ਨੇ ਕਿਹਾ ਵੀ ਮਲਾਈ ਲਾਹ ਕੇ ਦਹੀਂ ਜਮਾਉਣਾ ਹੈਗਾ ਹਨਾ, ਤੇ ਇਸ ਕਰਕੇ ਹੁਣ ਮੈਂ ਪਹਿਲਾਂ ਮਲਾਈ ਲਾਹ ਲੈਂਦੀ ਆ, ਫੇਰ ਦਹੀਂ ਜਮਾਉਣੀ ਆ। ਅੱਧਾ ਕੀ ਮਿਕਸ ਕਰ ਦਾਂਗੇ ਕਿਉਂਕਿ ਅੱਜ ਵਾਲਾ ਵੀ ਜ਼ਿਆਦਾ ਖੱਟਾ ਨਹੀਂ ਸੀ, ਜੇ ਖੱਟਾ ਹੋਵੇ ਫੇਰ ਨਹੀਂ ਮਿਕਸ ਕੀਤਾ ਜਾਂਦਾ। ਤੇ ਇਹ ਵੀ ਠੀਕ ਸੀਗਾ ਦਹੀਂ, ਤੇ ਅੱਧਾ ਕੁ ਜਮਾ ਕੇ ਤੇ ਫਿਰ ਚਲੋ ਬਹੁਤ ਰਹੂਗਾ। ਵੈਸੇ ਵੀ ਇੱਕ ਡੋਂਗਾ ਭਰਿਆ ਸੀ ਅੱਜ ਵੀ, ਪਤਾ ਹੀ ਨਹੀਂ ਸੀ ਅੱਜ ਮੈਨੂੰ ਵੀ ਉਹਨਾਂ ਨੇ ਚਲੇ ਜਾਣਾ ਹਨਾ। ਸਵੇਰੇ ਸਵੇਰੇ ਉਹਨਾਂ ਦਾ ਪ੍ਰੋਗਰਾਮ ਬਣਿਆ ਜਾਣ ਦਾ ਤੇ ਉਹ ਚਲੇ ਗਏ। ਇੱਕ ਮੈਂ ਹੁਣ ਬਣਾਉਣੀ ਹੈਗੀ, ਇਹਨਾਂ ਨੇ ਦੁੱਧ ਪੀਣਾ ਹੁੰਦਾ, ਜਿਵੇਂ ਮਲਾਈ ਉਤਾਰ ਕੇ ਥੋੜਾ ਜਿਹਾ ਕੋਸਾ ਰਹਿ ਗਿਆ ਹਨਾ, ਤੇ ਇਹ ਆਪਾਂ ਲੈਣੇ ਹੈਗੇ ਅੱਧਾ ਕੁ ਕੱਪ ਜਿਵੇਂ ਲੈ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਆ ਹਲਦੀ। ਇਹ ਮੇਰੀ ਜਿਵੇਂ ਘਰ ਦੀ ਹਲਦੀ ਬੀਜੀ ਹੋਈ ਪਿਸਾ ਕੇ ਰੱਖੀ ਹੋਈ ਹੈ। ਮੇਰੀ ਸਿਸਟਰ ਕੇ ਨਾ ਹਲਦੀ ਬੀਜਦੇ ਆ, ਉਹ ਹੀ ਪਿਸਾ ਕੇ ਰੱਖਦੇ ਤੇ ਮੈਂ ਅਲੱਗ ਡੱਬੇ 'ਚ ਪਾ ਕੇ ਰੱਖੀ ਹੈ। ਬਾਕੀ ਤਾਂ ਦੇਖੋ ਵੀ ਆਪਾਂ ਮਾਰਕੀਟ ਵਾਲੀ ਯੂਜ਼ ਕਰ ਲੈਂਦੇ ਹੈਗੇ ਆ। ਤੇ ਜਿਵੇਂ ਦੁੱਧ 'ਚ ਪਾਉਣੀ ਹੁੰਦੀ ਹੈ ਨਾ, ਸਪੈਸ਼ਲ ਜੇ ਰੱਖੀ ਹੈ, ਫੇਸ ਫੂਸ ਤੇ ਲਾਉਣ ਵਾਸਤੇ ਕਈ ਵਾਰ ਲੋੜ ਪੈਂਦੀ ਹੈ ਨਾ। ਬਸ ਇੰਨਾ ਕੁ ਜਿਹੜੀ ਇਹ ਉਬਲੇ ਮਲਾਈ ਲਾਏ ਹੋਏ ਦੁੱਧ 'ਚ ਮੈਂ ਮਿਕਸ ਕਰ ਲੈਂਦੀ ਹਾਂ, ਇਹਨਾਂ ਨੂੰ ਦੇ ਦਿੰਦੀ ਹੁੰਦੀ ਹਾਂ। ਕਦੇ ਕਦੇ ਮੇਰਾ ਮਨ ਕਰੇ ਤਾਂ ਮੈਂ ਵੀ ਲੈ ਲੈਂਦੀ ਹਾਂ। ਹੁਣ ਮੈਂ ਨਾ 2 ਸਾਲ ਦਾ ਰਾਤ ਨੂੰ ਦੁੱਧ ਪੀਣਾ ਛੱਡਤਾ ਸੀ, ਪਤਾ ਨਹੀਂ ਮੇਰਾ ਮਨ ਹੀ ਨਹੀਂ ਕਰਦਾ ਪਾਣੀ ਪੂਣੀ ਪੀ ਲਈਦਾ ਹਨਾ, ਤੇ ਉਹ ਜਿਹਾ ਹੀ ਮਨ ਹੋ ਗਿਆ ਹੈਗਾ। ਤੇ ਉਸ ਤੋਂ ਬਾਅਦ ਮੇਰੇ 2-3 ਕੰਮ ਹੋਰ ਪੈਂਡਿੰਗ ਪਏ। ਅੱਜ ਤਾਂ ਮੈਨੂੰ ਨੀਂਦ ਵੀ ਬਹੁਤ ਆਈ ਜਾਂਦੀ ਹੈ, ਪਤਾ ਨਹੀਂ ਮੈਂ ਦਿਨੇ ਰੈਸਟ ਨਹੀਂ ਕਰ ਪਾਈ ਹਨਾ। ਮੇਰਾ ਕੁਛ ਕੁ ਕੰਮ ਸੀ ਪੈਂਡਿੰਗ ਬੈਂਕ ਬੂੰਕ ਦਾ ਹਨਾ, ਮੇਰੇ ਬ੍ਰਦਰ ਨੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਜਾਣਾ ਹਨਾ, ਤੇ ਉਹਦੇ ਨਾਲ ਕੰਮ ਕਰਾਉਂਦੀ ਰਹੀ। ਹਜੇ ਤਾਂ ਮਾਰਕੀਟ ਇਹ ਚਲੇ ਗਏ ਹਨਾ, ਕੁਛ ਕੱਪੜੇ ਲੈਣੇ ਸੀ ਜਿਵੇਂ ਇਹ ਚਲੇ ਗਏ, ਚਲੋ ਇਹਨਾਂ ਨੂੰ ਲੈ ਗਏ ਉਹ। ਤੇ ਨਾ ਉਹੀ ਗੱਲ ਸੁੱਤੀ ਨਾ ਕੱਤਿਆ, ਉਹ ਹਿਸਾਬ ਹੋਇਆ ਅੱਜ। ਤੇ ਨਾ ਤਾਂ ਮੈਂ ਕੋਈ ਬਾਹਰਲਾ ਬਹੁਤਾ ਹੀ ਕੰਮ ਕੀਤਾ, ਤੇ ਘਰ ਦੇ ਜ਼ਰੂਰ ਸੀ ਵੀ ਮੈਨੂੰ ਇਕੱਲੀ ਨੂੰ ਕਰਨੇ ਪਏ, ਦੀਦੀ ਚਲੇ ਗਏ ਹਨਾ। ਤੇ ਹੁਣ ਮੈਂ ਇੰਨੀ ਥੱਕ ਚੁੱਕੀ ਹਾਂ, ਮੈਂ ਨਹਾ ਕੇ ਆਈ ਸੀ। ਮੇਰਾ ਲਾਸਟ ਟਾਰਗੇਟ ਨਹਾ ਕੇ ਆਉਣਾ ਹੁੰਦਾ, ਤੇ ਇਸ ਤੋਂ ਬਾਅਦ ਇੱਕ ਦੋ ਕੰਮ ਪੈਂਡਿੰਗ ਰਹਿ ਜਾਂਦੇ ਹੈਗੇ ਨੇ, ਮੈਂ ਉਹ ਕਰਦੀ ਹੁੰਦੀ ਹਾਂ। ਹੁਣ ਮੇਰਾ ਰਹਿ ਗਿਆ ਅਰਜਨ ਸ਼ਾਲ ਭਿਉਣੀ ਹੁੰਦੀ ਹੈ ਸਵੇਰੇ ਕਾੜਾ ਜਿਹਾ ਬਣਾ ਕੇ, ਹੁਣ ਤਾਂ ਮੈਂ ਦੁੱਧ 'ਚ ਹੀ ਪਾ ਦਿੰਦੀ ਹੁੰਦੀ ਹਾਂ। ਥੋੜ੍ਹਾ ਥੋੜ੍ਹਾ ਚੇਂਜ ਕਰ ਦਿੰਦੀ ਹਾਂ ਮੈਂ ਹਫ਼ਤੇ 15 ਦਿਨਾਂ ਬਾਅਦ ਇਹਨਾਂ ਦਾ ਹਨਾ, ਜੋ ਵੀ ਸ਼ਡਿਊਲ ਹੁੰਦਾ ਕਾੜਿਆਂ ਕੂੜਿਆਂ ਦਾ ਹਨਾ। ਇਹ ਐਕਸਟਰਾ ਹੀ ਕੰਮ ਹੁੰਦੇ ਹੈਗੇ ਆ ਹਨਾ, ਜੇ ਚਲੋ ਤੰਦਰੁਸਤੀ ਹੋਵੇ ਹਨਾ। ਹਰ ਇੱਕ ਨੂੰ ਮੈਂ ਤਾਂ ਕਹਿੰਦੀ ਹਾਂ ਤੰਦਰੁਸਤੀ ਦੇਵੇ ਪਰਮਾਤਮਾ। ਇਹ ਕਰਨੇ ਬਹੁਤ ਔਖੇ ਆ ਹਨਾ, ਅਲੱਗ ਤੋਂ ਡਾਈਟ ਪਲਾਨ ਹਨਾ, ਅਲੱਗ ਤੋਂ ਖਾਣਾ ਬਣਾਉਣਾ ਹਨਾ, ਇਹ ਸਾਰਾ ਕੁਛ ਨਾ ਬਹੁਤ ਔਖਾ ਹੁੰਦਾ। ਤੇ ਲਓ ਹੁਣ ਮੈਂ ਇਹਨਾਂ ਨੂੰ ਪਿਲਾਉਣੀ ਆ ਦੁੱਧ, ਕੋਸਾ ਹੀ ਹੈ, ਕੋਸਾ ਕੋਸਾ। ਤੇ ਇਸ ਤੋਂ ਬਾਅਦ ਮੈਂ ਭਿਉਂਨੀ ਹੈਗੀ ਆ। ਮੈਂ ਡਰਾਈ ਫਰੂਟ ਥੋੜ੍ਹੇ ਦਿਨ ਹੋ ਗਏ ਛੱਡਿਆ ਹੋਇਆ ਸੀਗਾ ਮੀਆਂ ਦਾ ਕਰਕੇ, ਕੁਛ ਤਾਂ ਕੁਛ ਇਹਨਾਂ ਦਾ ਮੈਨੂੰ ਇਹ ਸੀ ਥੋੜ੍ਹਾ ਜਿਹਾ ਘਟਾ ਦਾਂ ਹਨਾ, ਡਰਾਈ ਫਰੂਟ ਦੇ ਨਾਲ ਹੀ ਕਿਤੇ ਜ਼ਿਆਦਾ ਨਾ ਕੋਲੈਸਟਰੋਲ ਵੱਧਦੇ। ਹੁਣ ਇਹ ਮੇਰੇ ਮਨ ਦਾ ਵਹਿਮ ਹੈ ਵੈਸੇ, ਤੇ ਅਖਰੋਟ ਵਗੈਰਾ ਨਾਲ ਵੱਧਦੇ ਤਾਂ ਹੈ ਨਹੀਂਗੇ, ਕਾਜੂ ਵਗੈਰਾ ਨਾਲ ਵੱਧਦੇ, ਜਿਹਦੇ ਨਾਲ ਫੈਟ ਵਧੂਗੀ ਉਹਦੇ ਨਾਲ ਹੀ ਵਧੂਗਾ ਅਸਲ 'ਚ ਹਨਾ ਕੋਲੈਸਟਰੋਲ ਵੀ। ਫਿਰ ਵੀ ਮੈਂ ਅਵੋਇਡ ਕਰਤਾ ਸੀਗਾ, 15-20 ਦਿਨ ਹੋ ਗਏ। ਹੁਣ ਮੇਰਾ ਇਰਾਦਾ ਸੀ ਵੀ ਸ਼ੁਰੂ ਕਰਾਂ, ਬਸ ਦੇਖਦੇ ਹਾਂ ਕੱਲ੍ਹ ਤੋਂ ਫਿਰ ਸ਼ੁਰੂ, ਮੰਡੇ ਤੋਂ ਸ਼ੁਰੂ ਕਰੂੰਗੀ। ਹੁਣ ਮੈਂ ਮੰਡੇ ਤੋਂ ਸਟਾਰਟ ਕਰਕੇ ਤੇ ਫਿਰ ਉਹ ਵੀ ਚਲੋ ਹਨਾ ਜ਼ਰੂਰੀ ਆ। ਤੇ ਇੱਕ ਮੈਂ ਭਿਉਣੇ ਹੁੰਦੇ ਚੀਆ ਸੀਡ ਹਨਾ, ਹੁਣ ਸ਼ਡਿਊਲ ਚੇਂਜ ਕਰਦੀ ਰਹਿੰਦੀ ਹਾਂ ਕਦੇ ਕਦੇ ਮੈਂ, ਮਤਲਬ ਤ੍ਰਿਫਲਾ ਵਗੈਰਾ ਭਿਉਂ ਲਈਦਾ ਹਨਾ, ਚੇਂਜ ਕਰ ਕਰਕੇ। ਲਓ ਜੀ, ਇੱਥੇ ਗੱਲਾਂ ਬਾਤਾਂ ਬਹੁਤ ਹੋ ਗਈਆਂ, ਹੁਣ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।